ਬਸ, ਧੰਨਵਾਦ ਮਿੱਤਰ ਪਿਆਰਿਆ। ਚੜ੍ਹਦੀ ਕਲਾ, ਚੱਲ ਚੜ੍ਹਦੀ ਕਲਾ ਜੀ ਰੱਖੇ ਪ੍ਰਮਾਤਮਾ। ਹੈਂ ਕੀ ਮਾਸੀ? ਮੱਝਾਂ ਹੀ ਮੱਝਾਂ ਹੋ ਗਈਆਂ ਚੱਕ ਮਾਸੀ ਤੁਹਾਡੇ, ਮੱਝਾਂ ਹੀ ਮੱਝਾਂ ਹੋ ਗਈਆਂ ਤੁਹਾਡੇ, ਵਧਾਈਆਂ। ਠੀਕ ਹੈ ਮਾਸੀ, ਠੀਕ ਹੈ ਮਿੱਤਰਾ। ਕਿੰਨੀ ਸ਼ਾਂਤੀ ਆ ਖੇਤਾਂ 'ਚ। ਤੜਕੇ ਦੇ ਸਵਾ ਕੁ ਸੱਤ ਵਜੇ ਦਾ ਸਮਾਂ ਹੋਇਆ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਦਸ ਭਾਦੋਂ ਪੱਚੀ ਅਗਸਤ ਬਾਰਾਂ ਵੀਹ ਸੌ ਚੌਵੀ ਐਤਵਾਰ ਦਾ ਦਿਨ। ਹਾਂ, ਛੇ ਕੁ ਵਜੇ ਦੀਆਂ ਸਲਾਹਾਂ ਕਰੀ ਜਾਂਦਾ ਸੀ ਖੇਤ ਜਾਵਾਂ ਜਾਂ ਨਾਲੇ ਤਾਂ ਹਰਾ ਲੈ ਆਉਂਗਾ, ਤੇ ਆਪਣੇ ਮਿੱਤਰ ਪਿਆਰੇ ਦੂਜੇ ਬਿਜੀ ਨੇ ਸਾਰੇ, ਤੇ ਨਾਲੇ ਮੈਂ ਇੱਧਰ ਪਾਣੀ ਧਾਣੀ ਛੱਡਿਆ ਸੀਗਾ ਕੱਲ੍ਹ, ਤੇ ਉਹ ਨੱਕੇ ਬੰਦ ਕਰਿਆ ਆਵਾਂਗੇ। ਰਾਤ ਮੋਟਰਾਂ ਛੱਡ ਕੇ ਗਏ ਸੀ ਜਿਹੜੀਆਂ, ਤੇ ਫਿਰ ਖਾਲ ਹੋਰੇ ਸੁੱਕੀ ਜਾਂਦੇ ਆ ਪਾਣੀ, ਤੇ ਉਹ ਉੱਧਰੋਂ ਪਾਪਾ ਵੀ ਆ ਗਏ ਗੇੜਾ ਮਾਰਨ। ਤੇ ਖੈਰ ਧੰਨਵਾਦ ਬਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਕਰਦੇ ਹਾਂ, ਦਿਖਾਉਂਦੇ ਹਾਂ ਦਿਨ ਦੀ ਗੱਲਬਾਤ ਸ਼ੁਰੂ ਸਾਰੀ, ਜਿਹੋ ਜਿਹੀ ਵੀ ਗੱਲਬਾਤ ਹੋਈ ਅੱਜ ਦੀ, ਤੇ ਐਂਡ ਤੱਕ ਦੇਖਿਓ ਜ਼ਰੂਰ।
ਝੋਨਾ ਰੰਗ ਜਿਹਾ ਵਟਾ ਗਿਆ ਥੋੜਾ ਜਿਹਾ, ਤੇ ਨਾਲੇ ਇਸ ਵੇਲੇ ਰੋਜ਼ ਸਵੇਰੇ ਮੌਸਮ ਵੀ ਰੰਗ ਵਟਾਉਂਦਾ ਹੁੰਦਾ ਆ। ਹੁਣੇ ਹੁਣੇ ਸੂਰਜ ਸਾਹਿਬ ਨੇ ਆ ਦਰਸ਼ਨ ਦਿੱਤੇ ਆ, ਪਹਿਲਾਂ ਲੁਕੇ ਹੋਏ ਸੀਗੇ। ਇੱਧਰ ਜਿਹੜੀ ਉਹ ਗੂੜੀ ਜੀ ਦੀਂਦੀ ਆ ਘਟਾ, ਉਹਦੇ ਉੱਲੇ। ਐਤਕੀ ਕਿਸੇ ਵੀ ਵੱਟ ਤੇ ਡੰਡੀ ਨਹੀਂ ਬਣੀ ਸਾਡੇ ਤੋਂ, ਮਤਲਬ ਇਸ ਤਰ੍ਹਾਂ ਮਾੜੀ ਮਾੜੀ ਲਾਤੜੀ ਨਹੀਂ ਗਈ ਵੱਟ। ਤੇ ਹੁਣ ਜੇ ਤੇ ਤੁਰਦੇ ਆ ਤਾਂ ਇਹ ਢਲਦੀ ਜੀ ਆ। ਗੱਗੂ ਨੂੰ ਮੈਂ ਕਿਹਾ ਸੀ ਹੁਣ ਕੱਖ ਕੁੱਖ ਪੱਟ ਤੇ ਖਾਲਾਂ ਤੋਂ ਡੰਡੀਆਂ ਬਣਾ ਦਈਏ ਤੁਰਨ ਨੂੰ, ਤੇ ਪਾਪਾ ਰੋਜ਼ ਲਾਂਭੇ ਦਿੰਦੇ ਆ ਭਾਈ ਕਿ ਮੇਰੇ ਵਰਗਾ ਵੀ ਕਹਿੰਦੇ ਨੱਕਾ ਬੰਦ ਕਰਿਆ ਵੇ ਤੁਰੇ ਆਉਂਦਾ ਖਾਲ ਤੇ ਤੁਰ ਕੇ, ਤਾਂ ਕਰਕੇ। ਤੇ ਨਹੀਂ ਇਹਦੇ ਹੁਣ ਤੁਰਨਾ ਔਖਾ ਗਾ। ਚੈੱਕ। ਜਦੋਂ ਤੜਕੇ ਸੁਨੇਹਾ ਖੇਤ ਆਉਂਦੇ ਆ, ਸੋਹਣੀ ਸ਼ਾਂਤੀ ਹੁੰਦੀ ਆ ਖੇਤਾਂ 'ਚ, ਕੁਦਰਤ ਨੂੰ ਨੇੜੇ ਤੋਂ ਦੇਖਦਾ ਬੰਦਾ, ਵੱਧ ਜੀ ਲੱਗਦਾ ਤੜਕੇ ਤੜਕੇ ਆ ਕੇ। ਤੇ ਇੱਧਰ ਲਾਈ ਹੋਈ ਆਪਣੀ ਟਾਹਲੀ ਦੇ ਹਾਲੇ ਤੱਕ ਕੋਈ ਪੱਤਾ ਕੱਢਿਆ ਨਜ਼ਰ ਨਹੀਂ ਆਇਆ, ਤੇ ਥੱਲੇ ਇਹਦੇ ਬੂਰਜਾ ਝੜੀ ਜਾਂਦਾ, ਐ ਲੱਗਦਾ ਜਿਵੇਂ ਘੁਣ ਜਿਹਾ ਜਾਂ ਕੁਝ ਲੱਗਿਆ ਹੁੰਦਾ ਇਹਨੂੰ। ਆਹ ਸੀ ਇਹ ਤੋਂ ਕਿਤੇ ਇੱਥੋਂ ਨਿਕਲਿਆ ਹੋਇਆ ਇਹ, ਕੱਲ ਪਰਸੋਂ ਨੋਟ ਕਰੀ ਸੀਗੀ ਇਹ ਗੱਲ ਮੈਂ। ਤੇ ਬਾਕੀ ਠੀਕ ਆ, ਹਾਲੇ ਉਮੀਦ ਹੈਗੀ ਆ ਕਿ ਚੱਲ ਜਾਵੇ ਇਹ। ਤੇ ਮੌਸਮ 'ਚ ਥੋੜਾ ਜਿਹਾ ਬਦਲਾਅ ਆਇਆ, ਹਵਾ ਚੱਲ ਪਈ ਤੇਜ਼, ਨਾਲ ਹੀ ਕੱਖਾਂ ਦਾ ਬੂਟਾ ਨਜ਼ਰ ਆਇਆ। ਜੇ ਅੱਠ ਨੰਬਰ ਚੱਪਲਾਂ ਨੌਜਵਾਨ ਨੇ ਵਾਪਸ ਆ ਕੇ ਪੈਰਾਂ 'ਚ ਪਾ ਲੀਆਂ ਤੇ ਘੰਟਾ ਹੋ ਗਿਆ ਮੈਨੂੰ ਘਰੋਂ ਆਏ ਨੂੰ, ਹਾਲੇ ਤੱਕ ਮੈਂ ਖੇਤ ਦੇ ਉੱਤੋਂ ਦੀ ਗੇੜਾ ਮਾਰਿਆ, ਕੁਦਰਤ ਨੂੰ ਨਿਹਾਰਿਆ ਤੇ ਨੱਕੇ ਬੰਨੇ ਬਦਲੀ ਕਰੇ ਨੇ। ਤੇ ਹੁਣ ਲੈ ਕੇ ਬਾਬੇ ਦਾ ਨਾਮ ਮਾਰਦੇ ਆ ਹਰੇ ਨੂੰ ਖੰਭ, ਪੂਰੀਆਂ ਇੱਕੀ ਸੱਥਰੀਆਂ ਵੱਢਣੀਆਂ ਚੋਬਰ ਨੇ। ਹਾਂ, ਤਿੰਨੇ ਘਰਾਂ ਦਾ ਹਰਾ, ਗੱਗੂ ਦਾ, ਆਪਣੇ ਹੈਪੀ ਦਾ ਤੇ ਆਪਣਾ। ਇੱਕ ਘਰ ਦਾ ਹਰਾ ਵੱਢਣਾ ਹੋਵੇ ਤਾਂ ਬੰਦਾ ਬਸ ਪੰਜ ਕੁ ਮਿੰਟਾਂ 'ਚ ਲਾਹ ਲੈਂਦਾ ਹੁੰਦਾ ਕਿ ਮਿੰਟ ਦੀ ਇੱਕ ਵਧੀਆ ਸੁਥਰੀ ਤਕੜੀ ਜੀ ਥੱਬੇ ਟਾਈਪ ਗੱਲ ਮੰਨ ਲਓ। ਤੇ ਹਾਂ, ਦਾਤੀਆਂ ਪਈਆਂ ਨੌਜਵਾਨ ਦੀ ਉਡੀਕ ਕਰ ਰਹੀਆਂ। ਵਾਹਿਗੁਰੂ, ਨਹੀਂ ਨਹੀਂ ਲੋਟ। ਲੈ ਕਰੀਏ ਬੋਣੀ। ਵਾਹਿਗੁਰੂ ਜੀ। ਮੁੜ ਗਿਆ ਉਹ। ਮੈਂ ਤਾਂ ਤੈਨੂੰ ਐਂ ਕਿਹਾ ਸੀਗਾ ਪਾਣੀ ਪੀ ਲਾ, ਤੇ ਤੈਨੂੰ ਚਾਹ ਦੀ ਸਮਝ ਆ ਗਈ ਕਿ? ਓਏ ਪਾਣੀ ਤਾਂ ਪੀ ਜਾ ਫਿਰ, ਗੁੱਸੇ ਕਾਹਤੋਂ ਹੋ ਗਿਆ? ਨੱਕਾ ਬਦਲ ਗਿਆ ਹੋਣਾ। ਠੀਕ ਹੈ। ਨੌਜਵਾਨ ਗਵਾਂਢੀ ਮਿੱਤਰ ਸੀਰਾ, ਇਹਨੂੰ ਮੈਂ ਆਵਾਜ਼ ਮਾਰਤੀ, ਉਹ ਦੂਰ ਫਿਰਦਾ ਸੀ, ਮੈਂ ਚਾਹ ਪੀ ਲਾ। ਉਹ ਟਰੈਕਟਰ ਤੇ ਜੱਗ ਫਰੋਲੀ ਜਾਂਦਾ ਵਿਚਾਰਾ ਆ ਕੇ, ਤੇ ਉਹਨੂੰ ਕਿਹੜਾ ਨੇਕੜੂ ਆ, ਮੈਨੂੰ ਕਹਿੰਦਾ ਇੱਥੇ ਚਾਹ। ਉਹ ਮੈਂ ਹੱਸਦਾ ਸੀਗਾ, ਮੈਂ ਇੰਨੇ ਨਾਲ ਚੱਲ ਚਾਰ ਗੱਲਾਂ ਸੁਣਾ ਜੂਗਾ। ਹਾਂ, ਖੂਬਸੂਰਤ ਮੌਸਮ। ਟੈਂ ਟੈਂ ਟੈਂ। ਫਿਰਦੇ ਆ ਨੌਜਵਾਨ ਘਰਘਾਟ ਪੱਟਦੇ। ਕੀ ਹਾਲ ਆ ਚੋਬਰੋ? ਤਾਰੀ ਠੇਕੇਦਾਰ ਐਂਡ ਪਾਰਟੀ, ਚੜ੍ਹਦੀ ਕਲਾ ਪੂਰੀ।
ਹਾਂਜੀ ਹਾਂਜੀ।
ਕਿੰਨੇ ਕਿੱਲੇ ਕਰਤੇ?
ਅਸੀਂ ਕਰਤੇ ਅੱਠ ਤੇ ਗਿਆਰਾਂ ਕਿੱਲੇ ਕਰਤੇ।
ਤਕੜਾ ਹੁਣ ਆ ਕੇ ਤੜਕੇ।
ਹਾਂ।
Very good. ਕਿੰਨੀ ਕੀ ਐਵਰੇਜ ਕੱਢਦੇ ਨੇ ਦਿਨ ਚ?
ਇਹ ਤਾਂ ਕੰਮ ਤੇ ਡਿਪੈਂਡ ਕਰਦਾ ਹੈ ਕਿੰਨੇ ਕੁ ਕਰਦੇ ਆ ਬੰਦੇ।
ਕੰਮ ਤੇ ਡਿਪੈਂਡ ਆ। ਠੀਕ ਹੈ। ਤੇ ਇਹ ਭਾਈ ਨੌਜਵਾਨ ਤਾਰੀ ਹੋਰੇ ਦੇ ਪੱਕੇ ਸਟੈਂਡ ਬਣਾ ਰੱਖੇ ਨੇਗੇ ਮੋਟਰਸਾਈਕਲਾਂ ਤੇ।
ਢੋਲੀਆਂ ਧਰਨ ਨੂੰ ਤੇ ਠੇਕੇ ਦੇ ਕੰਮ ਕਰ ਝੱਕਦੇ ਆ, ਫੱਟੇ ਨਿਬੇੜਦੇ ਆ ਕੰਮ। ਤੇ ਕਿਸੇ ਵੀਰ ਭਾਈ ਨੇ surtia ਪਿੰਡ ਆਪਣਾ ਤੇ ਨਾਲ ਦੇ ਪਿੰਡਾਂ ਵਾਲਿਆਂ ਨੇ ਕਿਸੇ ਨੇ ਕੋਈ ਰੇਹ ਸਪਰੇਅ ਵਾਲਾ ਕੰਮ ਕੋਈ ਵੀ ਕਰਾਉਣਾ ਹੋਵੇ ਠੇਕੇ ਤੇ ਕਰਦੇ ਆ। ਤੇ ਚੋਬਰਾ ਨੰਬਰ ਫੇਰ ਬੋਲਦੇ ਅੱਜ ਇੱਕ ਵਾਰੀ ਤੇਰਾ।
ਬਿਆਸੀ ਨੌ ਸਤਵੰਜਾ ਵੀਹ ਛੇ ਸੌ ਸੱਠ।
ਬਿਆਸੀ ਨੌ ਸਤਵੰਜਾ ਵੀਹ ਛੇ ਸੌ ਸੱਠ।
ਛੇ ਸੌ ਸੱਠ।
ਵੈਰੀ ਗੁੱਡ, ਹੁਣ ਤਾਂ ਮੇਰੇ ਵੀ ਯਾਦ ਹੋਈ, ਮੈਨੂੰ ਲੱਗਦਾ ਤਿੰਨ ਚਾਰ ਵਾਰੀ ਬੋਲਤਾ ਨਾ ਅੱਗੇ ਪਿੱਛੇ। ਸੀਰੇ ਡਗਿਆਵਾਂਗੇ ਅੱਧਾ ਗੱਟਾ ਇਹਦੇ ਚ ਕੀ ਸੇ ਪਾਈਆ ਪਾਈ ਆਊਗੀ ਸਾਰਿਆਂ ਨੂੰ। ਉਹ ਠੀਕ ਹੋ ਯਾਰ? ਭਾਈ ਮਿਹਨਤ ਕਰਦੇ ਆ ਨੌਜਵਾਨ। ਆ ਲਾ ਰੱਖੀ ਡਿਊਟੀ, ਇਹੀ ਧੁੰਦ ਬਣਾਉਂਦੇ ਫਿਰਦੇ ਸੀ ਪਹਿਲਾਂ ਉਹ ਦੂਰੋਂ ਜਿਹੜੀ ਆਪਾਂ ਵੀਡੀਓ ਬਣਾਈ ਸੀਗੀ। ਚਾਰ ਨੌਜਵਾਨ, ਚਾਰੇ ਹੁੰਨੇ ਹੋ?
ਹਾਂ, ਸੱਤ ਜਣੇ, ਤਿੰਨ ਆਏ ਨੇ।
ਠੀਕ ਆ। ਤੇ ਇਹ ਰੇਹ ਦਾ ਕੀ ਇਹਦਾ ਸਪਰੇਅ ਦਾ ਕੀ ਰੇਟ ਲੈਣੇ ਕਿੱਲਾ?
ਪੰਜਾਹ ਰੁਪਏ ਢੋਲੀ।
ਪੰਜਾਹ ਰੁਪਏ ਢੋਲੀ। ਢੋਲੀਆਂ ਕਿੰਨੀਆਂ ਮਰਜ਼ੀ ਪਵਾ ਲੇ ਬੰਦਾ ਨਾ ਕਿੱਲੇ।
ਜੀ ਮੈਂ ਦੋ ਪਵਾ ਦੋ, ਤਿੰਨ ਪਵਾ ਜਾਂ ਮਰਜ਼ੀ।
ਠੀਕ ਹੈ। ਤੇ ਰੇਹ ਦਾ?
ਇਹਦਾ ਕੱਲੀ ਯੂਰੀਆ, ਜਿਵੇਂ ਕੋਈ ਵੀ ਡੀ ਏ ਪੀ ਹੈ, ਅੱਸੀ ਰੁਪਏ ਗੱਟਾ, ਰਲਾ ਕੇ ਸੌ ਰੁਪਏ।
ਹਾਂ, ਰਲਾ ਕੇ ਸੌ ਰੁਪਿਆ, ਕੱਲੀ ਅੱਸੀ ਰੁਪਏ। ਠੀਕ ਹੈ ਚੋਬਰਾ, ਆਜੋ ਝੂਟਾ ਦਵਾ ਦੀ ਟਰੈਕਟਰ ਤੇ ਆ ਟੱਸ ਚੱਕੀ ਯਾਰ, ਤੇਰਾ ਯੋਗਦਾਨ ਪਾਈਏ ਟਰੈਕਟਰ ਸਟਾਰਟ ਕਰਨ ਚ।
ਬਾਅਦ ਝੂਟਾ ਲੈਂਦੇ ਆ।
ਹੋਰ ਉਹ ਵੀ ਠੇਕੇਦਾਰ ਆ ਚੋਬਰ, ਆਪਣੇ ਝੋਨਾ ਲਾ ਗਏ ਸੀਗੇ। ਹਾਂ ਹਿੱਟ ਲਾ ਹਿੱਟ ਲਾ।
ਦੀ ਪੁੱਛ ਲੈ ਰਾਹੀ ਕੀ ਝੂਠਾ ਦੱਸੀਏ ਨਾ ਰਾਹ, ਇੱਕੋ ਥਾਲੀ ਵਿੱਚ ਖਾ ਕੇ ਕਦੇ ਯਾਦ ਨਹੀਂ ਉਹ ਪੁੱਛੀ ਦੀ। ਦਿਨ ਬਾਰੇ ਪੁੱਛੀਦਾ ਨੀ ਕਾਲਿਆ ਮਿਲਿਆ ਚੜ੍ਹਦੇ ਸੂਰਜ ਤੋਂ ਰਾਤ ਨਹੀਂ ਉਹ ਪੁੱਛੀ ਦੀ। ਕਹਿਣ ਨੂੰ ਹੱਥਾਂ ਦੀ ਬਸ ਮੈਲੀ ਆ ਪੈਸਾ, ਫਿਰ ਪੈਸੇ ਬਿਨਾਂ ਬੰਦੇ ਦੀ ਕੋਈ ਬਾਤ ਨਹੀਂ ਉਹ ਪੁੱਛੀ ਦੀ। ਨਾਲੋਂ ਕਰਦੀਆਂ ਉੱਚੀਆਂ ਨੇ ਮੰਜ਼ਲਾਂ, ਸੋਚ ਦਾ ਸਫ਼ਰ ਕਦੇ ਥੱਕਿਆ ਹੀ ਨਹੀਂ। ਦੇ ਪੈਰਾਂ ਵਿੱਚ ਕਹਿੰਦੇ ਹੁੰਦੀ ਅੱਜ ਵੀ ਦੋਸਤਾਂ ਦੇ ਪੈਰਾਂ ਵੱਲ ਕਦੇ ਤੱਕਿਆ ਹੀ ਨਹੀਂ।
ਹਾਂਜੀ ਪ੍ਰਧਾਨ ਜੀ,
ਵਿਆਹ ਜਾਂਦੇ ਆ।
ਵਿਆਹ ਜਾਂਦੇ ਹੋ? ਮੈਨੂੰ ਤਾਂ ਕੋਈ ਲੈ ਕੇ ਨਹੀਂ ਗਿਆ, ਦੇਖੀ ਮੈਂ ਤਾਂ ਆਹੀਂ ਫਿਰਦਾਗਾ। ਹੈਂ
ਇਹ ਚੜ ਜਾਓ।
ਚੱਲ ਜੋ।
ਆਹੀਂ ਤਾਂ ਨਹੀਂ ਜਾਊਂਗਾ ਮੈਂ, ਹੁਣ ਲਿਬੜਿਆ ਹੋਇਆ।
ਆਹੀਂ ਬਾਈ ਤੈਨੂੰ ਵੀਰੇ।
ਤੇ ਨੀਰਾ ਕੌਣ ਪਾਊਗਾ ਫਿਰ? ਇੱਧਰ ਨੂੰ ਮੂੰਹ ਕਰੋ, ਐਂ ਘੁਮਾ ਕੇ ਇੱਧਰ ਨੂੰ, ਐਂ ਘੁਮਾ ਕੇ ਮੂੰਹ ਕਰੋ ਉਧਰ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ।
ਤੂੰ ਬੜਾ ਘੈਂਟ ਬਣਿਆ ਫਿਰਦਾ ਅੱਜ ਓਏ। ਹੈਂ ਓਏ ਐਂ ਕਾਹਤੋਂ ਹੋਈ ਨਾ?
ਚਲੋ ਨੀਚੇ ਉਤਰ।
ਕਿਉਂ ਹੁਣ ਤਾਂ ਕਹਿੰਦਾ ਸੀ ਬਹਿ ਜਾ
ਨਾ, ਨੀਚੇ ਉਤਰ, ਨੀਚੇ ਉਤਰ।
ਨੀਚੇ ਕਾ ਉਤਰਾਂ?
ਉਹ ਕਹਿੰਦਾ ਸੀ ਉਹੀ ਮਿੱਚੇ।
ਬਸ ਉਹੀ ਦਿਲ ਹੀ ਰੱਖਦਾ ਸੀ ਗੱਲਾਂ। ਬੇਕਾਰ ਹੀ ਆ ਬੰਦਾ ਯਾਰ, ਇੰਨੀ ਕੀ ਲਿਆਇਆ ਬਸ ਚਾਚੇ ਨਾਲ।
ਕਹਦੇ ਕਹਦੇ ਲਵੇੜ ਨਾ ਮੈਨੂੰ।
ਹੈਂ
ਲੈਣਾ ਨਹੀਂ।
ਅੱਛਾ ਚਾਚਾ ਨਹੀਂ, ਮੈਂ ਤੈਨੂੰ gym ਵੀ ਲੈ ਜਾ ਕਰੂੰ ਫਿਰ।
ਕਹਦੇ ਕੁੜੀ ਆ, ਮੈਂ ਬਿੰਦੀ ਲਾ ਰੱਖੀ ਆ।
ਮੈਂ ਕੁੜੀ ਆ।
ਆ ਆ ਕੀ ਕਰ ਆ ਕੀ ਕਰਿਆ? ਕੀ ਨਾਂ ਕੁੜ ਕੇ ਤੇਰਾ ਨਾਂ ਕੀ ਹੈ?
ਆਈ ਓਏ, ਉਰੇ ਆ। ਤੈਨੂੰ ਮਾਸ ਤੇ ਫੁੱਫੜ ਬੁਲਾਈ ਜਾਂਦਾ ਹੈਗਾ।
ਕੁੜੀ ਆ। ਸਿੰਘ ਸਿੰਘ।
ਭਾਣਜਾ ਜਸਮਨ ਸਿੰਘ, ਉਹ ਤੇਰੀ ਤਾਂ ਚੜਾਈ ਵਾਲੀ ਆ ਓਏ। ਹੈਂ
ਆਇਆ ਆਇਆ।
ਨਾ ਜਾਂਦਾ ਨਹੀਂ।
ਦੇਖਾਂ ਪਿੱਛੋਂ ਹੀ ਮਾੜਾ ਜਿਹਾ। ਉਹ ਵਾਹ,
ਫੁੱਫੜ ਲਈ ਜਾਂਦਾ ਤੈਨੂੰ। ਆਪਰੇਟਰ ਜੀ ਜੀ ਤਾਂ ਬੜੀ ਭੱਜਦੀ ਉਹ, ਬੜੀ ਭੱਜਦੀ ਆ।
ਹੈਲੋ ਸਹਿਜ, ਉਰੇ ਆਓ। ਸਹਿਜ, ਉਰੇ ਤਾਂ ਆਇਆ।
ਨਵੀਂ ਗੱਡੀ ਤੇ
ਚੰਗਾ।
ਬੜੀ ਭੱਜਦੀ ਉਹ। ਆਜਾ ਆਜਾ, ਉੱਥੇ ਆਵਾਂਗੇ।
ਆ ਵੀ ਪਾਣੀ ਵਿੱਚ ਜੁਗੀ ਹੈ।
ਇਹ ਭੱਜਦੀ ਨਹੀਂ।
ਆ ਗਿਆ।
ਕੱਟ ਭਾਈ ਦੀ ਇਹ ਮੰਤੀ ਚਾਚੇ ਨੂੰ ਪੁੱਛ ਰਹਾ ਮੈਂ।
ਪਾਣੀ ਵਿੱਚ
ਮੰਤੀ ਭਜਾਉਂਦੀ ਨਹੀਂਗਾ, ਮੰਤੀ ਨਹੀਂ ਭਜਾਉਂਦਾ, ਮੰਤੀ ਭਜਾਉਂਦੇ ਨਹੀਂਗਾ,
ਚਾਲੂ ਆ।
ਨਹੀਂ ਭਜਾਉਂਦਾ।
ਕੀ ਹੋਇਆ ਕੁੜੇ ਤੈਨੂੰ ਹੈ? ਐਡਾ ਸੋਹਣਾ ਤੇਰੇ ਸੂਟ ਪਾਇਆ, ਦੇਖ ਆ ਦੇਖੀ। ਚਲੋ ਬਹਿ ਜਾਓ। ਚੰਗਾ ਮਾਈ, ਸੌ ਸ੍ਰੀ ਅਕਾਲ। ਪੱਖਾ ਲਾਉਣਾ ਲਿਆ, ਉਹ ਹੁਣੇ ਲਾਉਣਾ ਕਿ ਲਿਆਉਣਾ?
ਚੰਗਾ ਪੱਖਾ ਹਾਂ ਹੁਣੀ ਲਾ ਦੇ ਲਿਆ ਕੇ, ਕਹਦੇ ਤੂੰ ਫੜਾ ਕੇ ਨਹੀਂ ਗਿਆ। ਚੰਗਾ, ਪਾਣੀ ਪਿਆ ਦੇ ਨਾਲ ਮੈਂ ਸੰਜਾ।
ਠੀਕ ਹੈ, ਚੰਗਾ। ਚੰਗਾ, ਦੁਬਾਰੇ ਦੁਬਾਰੇ ਚੰਗਾ ਫਿਰ ਹੁਣ ਹਾਜ਼ਰੀ ਵੀ ਲਵਾਈ ਦਿਓ ਦੁਬਾਰੇ, ਪਤਾ ਨਹੀਂ ਮੈਂ ਕਿੱਥੇ ਫਿਰਦਾ ਹੋਊਗਾ।
ਧੰਨਵਾਦ ਹੈ। ਦੁਬਾਰੇ ਨੀਰਾ ਪਾਏਗਾ ਉਦੋਂ। ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਵਾਲਾ ਵਾਲਾ। ਜੁੜੇ ਰਹੋ channel, ਲਾਈਕ ਸ਼ੇਅਰ ਕਮੈਂਟ ਕਰਨ ਨੂੰ ਕਦੇ ਵੀ ਨਾ ਭੁੱਲਿਓ। ਫੇਸਬੁੱਕ ਤੇ ਦੇਖਦੇ ਫੋਲੋ ਵੀ ਦੇਖ ਕਰਿਆ ਕਰੋ। ਤੁਰ ਤੋਂ ਲੈ ਕੇ ਤੁਰ ਤੱਕ ਬਲੌਗ ਜ਼ਰੂਰ ਦੇਖਣਾ ਬੇਟਾ। ਵਿਆਹ ਤੇ ਜਾਂਦੇ ਅਸੀਂ। ਚੰਗਾ, ਧੰਨਵਾਦ ਤੁਹਾਡੇ।
ਠੀਕ ਹੈ, ਚੈੱਕ ਮੈਨੂੰ ਛੱਡ ਕੇ ਘਰੇ ਹੈਂ।
ਫੋਨ ਆਈ ਜਾਂਦਾ ਮਾਮਾ,
ਤੈਨੂੰ ਛੱਡ ਕੇ ਤੂੰ ਜਾਂਦਾ ਨਹੀਂ ਹੈਗਾ, ਤੈਨੂੰ ਆਖਿਆ ਆ ਜਾ ਆ ਜਾ।
ਚੰਗਾ।
ਮਾਮੂ ਫੋਨ ਆਈ ਜਾਂਦਾ।
ਹਾਂ, ਫੋਨ ਆਈ ਜਾਂਦਾ।
ਉਹਦਾ ਕੱਟਿਆ ਗਿਆ।
ਠੀਕ ਹੈ, ਦੇਖਦੇ ਹਾਂ। ਹਮ ਨਹੀਂ ਵਿਹਲੇ ਹੈਗੇ। ਆ ਆ ਕਰ ਲੈ ਗੱਲ ਫਿਰ, ਮੈਂ ਜਾਣਾ ਉਹਨੇ ਲਾਈਟ ਆਈ ਮੇਰੇ ਜਾਂਦੇ ਜਾਂਦੇ ਯਾਰ। ਹੈਲੋ, ਹਾਂ ਕਰ ਲੈ। ਹੈਲੋ, ਕਾਲੇ ਦਾ ਫੋਨ ਆ।
ਅੱਛਾ।
ਹਾਂ, ਭਰ ਤੇ ਖੋਲ ਪਈਆਂ ਮੱਝਾਂ ਸਾਂਝੀਆਂ ਖੜੀਆਂ ਗਈਆਂ। ਉਧਰਲੇ ਚਾਚੇ ਕੀ ਦੇ, ਗੱਗੂ ਕੀ ਦੇ, ਤੇ ਨੌਜਵਾਨ ਦਵਾ ਦਵ ਕਹਿੰਦੇ ਰਲਾਈ ਜਾਂਦਾ ਸੰਨੀ ਸੰਨੀ ਤੇ ਦਸ ਖੁਦਾ ਖੇਤ ਜਾਂਦੇ ਆ। ਲਾਈਟ ਆ ਗਈ, ਆਉਣ ਵਾਲੀ ਆ, ਮੋਟਰ ਚਲਾਉਣੇ ਜਾ ਕੇ। ਹਾਂ, ਬੰਬੂ ਘਾਟ ਤੇ ਹਵਾ ਲੈਣੇ ਜਾਂਦੇ ਜਾਂਦੇ। ਵਾਹਿਗੁਰੂ। ਤਿੰਨ ਸੌ ਪੈਂਹਠ ਲਾਈਟ। ਚੱਲ ਕੁੜੇ। ਵਾਹਿਗੁਰੂ। ਜੈ।
ਦਸ ਫੁੱਟ ਖੂਹ, ਦਸ ਦੀ ਮੋਨੋ ਬਲਾਕ ਮੋਟਰ, ਨੱਬੇ ਫੁੱਟ ਬੋਰ, ਅੱਠ ਦਾ ਇੰਜਣ, ਅਠਾਰਾਂ ਉੱਨੀ ਫੁੱਟ ਤੇ ਪਾਣੀ ਦਾ ਚੋਆ। ਫਾਇਰ ਕਰਦਾ, ਫਾਇਰ ਕਰਦਾਗਾ। ਗਵਾਂਢੀ ਮਿੱਤਰ ਸੀਰਾ ਕਹਿੰਦਾ ਦਾਣੇ ਨਾ ਵੱਜਣ, ਮਾੜਾ ਜਿਹਾ ਧਿਆਨ ਰੱਖੀ। ਆ ਗਏ ਓਏ, ਪੈਰਾਂ 'ਤੇ ਵੱਜ ਗਏ। ਦਮ ਲੈ ਲਿਆ ਕਰ ਮਿੱਤਰਾ ਕਦੇ। ਆਇਆ ਪਾਣੀ ਪੀ ਜਾ ਠੰਡਾ, ਉਹ ਠੰਡਾ ਪਾਣੀ ਪੀ ਜਾ, ਫਿਰ ਉਹ ਉਧਰੋਂ ਮੁੜ ਕੇ ਆਏਗਾ। ਨਹੀਂ, ਇਹ ਤਾਂ ਇੱਧਰ ਆ ਨੱਕੇ ਦਾ। ਓਏ ਆ ਨੱਕੇ ਦਾ ਗੁਰੂ, ਪੈਪ ਲੈਣ ਵਾਲੇ ਨੱਕੇ ਚੋਂ ਲੀਕ ਹੋਇਆ ਹੋਇਆ ਇਹ। ਵਾਹਿਗੁਰੂ ਜੀ। ਆ ਸਮਾਂ ਹੋ ਗਿਆ ਛੇ ਵੱਜ ਕੇ ਪੰਜਾਹ ਮਿੰਟਾਂ ਦਾ। ਸੂਰਜ ਹੋਰੇ ਢਾਲੇ ਪੈ ਗਏ ਤੇ ਆਪਾਂ ਵੀ ਆਪਣਾ ਨੱਕਾ ਬਦਲ ਕੇ ਘਰ ਨੂੰ ਢਾਲੇ ਪੈਂਦੇ ਆ। ਇੱਕ ਕਿੱਲਾ ਇੱਧਰ ਉਤਲਾ ਗਾ, ਉਹ ਅੱਡ ਲਾਉਂਦੇ ਹੁੰਦੇ ਆ। ਇਹ ਤੋਂ ਬਾਅਦ ਬਸ ਇੱਧਰ ਤਿੰਨ ਕਿੱਲਿਆਂ 'ਚ ਛੱਡ ਜੂਆਂ ਤੇ ਰਾਤ ਤੱਕ ਪਾਣੀ ਪੈਂਦਾ ਰਹੂਗਾ। ਤੇ ਅੱਜ ਗੱਲਬਾਤ ਆਪਾਂ ਨੂੰ ਹੈ ਹੀ ਨਹੀਂ ਸੀ ਬਾਹਲੀ ਰਿਕਾਰਡ ਕਰਨ ਨੂੰ, ਮਤਲਬ ਜਿੰਨੀ ਕੀ ਦਿਨ ਚਾਰੇ ਸੀ ਉਹਨੇ ਕਿ ਮੈਂ ਥੋੜ੍ਹੀ ਥੋੜ੍ਹੀ ਤੁਹਾਨੂੰ ਦਿਖਾ ਲਿਆ। ਬਹੁਤੇ ਕੰਮ ਬਿਨਾਂ ਕੈਮਰੇ ਤੋਂ ਕਰ ਲਏ ਉਹਨੇ। ਕਈ ਵਾਰੀ ਮਨ ਹੁੰਦਾ ਬਸ ਕਦੇ ਜ਼ਿਆਦੇ ਬਣ ਜਾਂਦਾ, ਕਦੇ ਘੱਟ ਬਲੌਗ, ਬਸ ਇੰਨਾ ਕੁ ਐਡਜਸਟ ਕਰ ਲਿਓ। ਅੱਜ ਕੱਲ੍ਹ ਨੂੰ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ ਸਵੇਰੇ ਸੱਤ ਵਜੇ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ ਜਿਹੜਾ ਸਮਾਂ ਕੱਢ ਕੇ ਤੁਸੀਂ ਸਾਨੂੰ ਪਰਿਵਾਰਾਂ ਸਮੇਤ ਵੇਖਦੇ ਹੋ। ਤੇ ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ subscribe ਵਾਲੀ ਸਪੋਰਟ ਕਰਦੇ ਰਹੋ। ਤੇ ਮਿਲਦੇ ਹਾਂ ਸਵੇਰੇ ਸੱਤ ਵਜੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।